ਸੂਰਤ ਦਿਸੇ ਪੈਮਾਨੇ ਵਿੱਚੋਂ, ਸੂਰਤ ਦਿਸੇ ਪੈਮਾਨੇ ਵਿੱਚੋਂ, ਤੇ ਧੋਖਾ ਮਿਲਿਆ ਜ਼ਮਾਨੇ ਵਿੱਚੋਂ। ਆਪਣੇ ਤਾਂ ਨਾ ਆਪਣੇ ਹੋਏ, ਆਪਣੇ ਤਾਂ ਨਾ ਆਪਣੇ ਹੋਏ, ਹੁਣ ਆਪਣਾ ਲੱਭਾਂ ਬੇਗਾਨੇ ਵਿੱਚੋਂ। ਤੇ ਕੁੱਲ ਮਿਲਾ ਕੇ ਦਰਦ ਹੀ ਮਿਲਿਆ, ਕੁੱਲ ਮਿਲਾ ਕੇ ਦਰਦ ਹੀ ਮਿਲਿਆ ਯਾਦਾਂ ਦੇ ਖਜ਼ਾਨੇ ਵਿੱਚੋਂ। ਤੇ ਦੁਨੀਆ ਤੇਰੀ ਸੂਰਤ ਵੇਖੂ, ਦੁਨੀਆ ਤੇਰੀ ਸੂਰਤ ਵੇਖੂ ਮੇਰੇ ਹਰ ਤਰਾਨੇ ਵਿੱਚੋਂ। ਖੁਸ਼ਬੂ ਅੱਜ ਵੀ ਵਫ਼ਾਦਾਰੀ ਦੀ, ਖੁਸ਼ਬੂ ਅੱਜ ਵੀ ਵਫ਼ਾਦਾਰੀ ਦੀ ਆਉਂਦੀ ਏ ਦੀਵਾਨੇ ਵਿੱਚੋਂ। ਤੇ ਦੀਵਾਨਾ ਜਦ ਵੀ ਲੱਭਣਾ ਹੋਵੇ, ਦੀਵਾਨਾ ਜਦ ਵੀ ਲੱਭਣਾ ਹੋਵੇ, ਲੱਭਦਾ ਏ ਮੈਖ਼ਾਨੇ ਵਿੱਚੋਂ, ਲੱਭਦਾ ਏ ਮੈਖ਼ਾਨੇ ਵਿੱਚੋਂ।